ਕਿ ਪਾਣੀ ਜਿਹੜਾ ਹੈ ਸਾਡੇ ਕੋਲ ਸੀਮਤ ਆ। ਪਾਣੀ ਤਾਂ ਬਹੁਤ ਆ, ਪਰ ਉਹਦੇ ਵਿੱਚ ਜਿਹੜਾ ਸਾਨੂੰ ਜੀਵਨ ਦਾਨ ਦੇ ਸਕਦਾ, ਜਿਉਂਦਾ ਪਾਣੀ ਜਿਹੜਾ ਸਾਡੇ ਸਿਹਤ ਲਈ ਪੀਣ ਯੋਗ ਆ, ਉਹ ਬਹੁਤ ਥੋੜਾ। ਸੋ ਇਸ ਵਾਸਤੇ ਜਦੋਂ ਚੀਜ਼ ਕਿਸੇ ਦੀ ਥੁੜ ਹੋਵੇ ਤੇ ਉਹਨੂੰ ਉਹਦਾ ਸੰਭਾਲਣਾ ਬਹੁਤ ਜ਼ਰੂਰੀ ਹੋ ਜਾਂਦਾ। ਜਿਸ ਤਰ੍ਹਾਂ ਸਮੇਂ ਅਨੁਸਾਰ ਲੋੜਾਂ ਵਧੀਆਂ, ਪਾਣੀ ਦੀ ਅਸੀਂ ਧਰਤੀ ਥੱਲੋਂ ਨਿਕਾਸੀ ਕਰ ਰਹੇ ਹਾਂ, ਪੀਣ ਵਾਲਾ ਪਾਣੀ ਕੱਢ ਰਹੇ ਹਾਂ, ਤੇ ਦੁਨੀਆ ਭਰ ਦੇ ਵਿੱਚ ਜੋ ਸੋਚ ਬਣ ਚੁੱਕੀ ਹੈ ਕਿ ਇਹ ਜਿਹੜਾ ਪਾਣੀ ਹੈ, ਕਿਸੇ ਵੇਲੇ ਦੁੱਧ ਨੂੰ ਵੇਚਣਾ ਪਾਪ ਗਿਣਿਆ ਜਾਂਦਾ ਸੀ, ਅੱਜ ਪਾਣੀ ਜਿਹੜਾ ਹੈ ਉਹ ਬੋਤਲਾਂ ਵਿੱਚ ਵਿਕ ਰਿਹਾ। ਇਹ ਸਾਡੇ ਬਜ਼ੁਰਗ, ਵੱਡੇ ਵਡੇਰੇ ਕਦੇ ਇਹ ਚੀਜ਼ ਸੋਚ ਨਹੀਂ ਸਕਦੇ ਕਿ ਪਾਣੀ ਵੀ ਬੋਤਲਾਂ ਵਿੱਚ ਵਿਕੂਗਾ। ਪਰ ਜਿਸ ਤਰ੍ਹਾਂ ਦਾ ਆਉਣ ਵਾਲਾ ਸਮਾਂ ਜਾਂ ਸਾਡੇ ਵਿਗਿਆਨੀ ਮਾਹਰ ਜੋ ਸਾਨੂੰ ਦੱਸ ਰਿਹਾ, ਉਹਦੇ ਅਨੁਸਾਰ ਪਾਣੀ ਬਚਾਉਣਾ ਬਹੁਤ ਵੱਡੀ ਲੋੜ ਆ। ਉਹ ਤਾਂ ਇਹ ਵੀ ਕਹਿ ਰਹੇ ਆ ਕਿ ਜਿਹੜੀ ਸਭ ਤੋਂ ਆਉਣ ਵਾਲੀ ਜਿਹੜਾ ਵਿਸ਼ਵ ਯੁੱਧ ਆ, ਉਹ ਪਾਣੀ ਤੇ ਹੋ ਸਕਦਾ। ਪਰ ਪਾਣੀ ਨਾ ਵੀ ਯੁੱਧ ਹੋਵੇ, ਪਰ ਪਾਣੀ ਦੀ ਅਹਿਮੀਅਤ, ਸਾਡੇ ਪੰਜਾਂ ਤੱਤਾਂ ਦਾ ਸਰੀਰ ਆ ਤੇ ਇੱਕ ਤੱਤ ਜਿਹੜਾ ਹੈ ਉਹ ਪਾਣੀ ਆ। 70% ਸਾਡੇ ਬਾਡੀ ਦਾ ਹਿੱਸਾ। ਇਹ ਪਾਣੀ ਨੂੰ ਬਚਾਉਣਾ, ਇਹ ਪਾਣੀ ਪ੍ਰਦੂਸ਼ਿਤ ਰਹਿਤ ਹੋਵੇ, ਇਹਦੇ ਵਾਸਤੇ ਬਹੁਤ ਵੱਡੀ ਜ਼ਰੂਰਤ ਆ। ਜਿਸ ਤਰ੍ਹਾਂ ਗਲੇਸ਼ੀਅਰ ਦਾ ਖੁਰ ਕੇ ਜਿਹੜਾ ਸਾਡੇ ਕੋਲ ਕੁਝ ਪਾਣੀ ਜਿਹੜਾ ਧਰਤੀ ਥੱਲੇ ਪਾਣੀ ਆ, ਬਾਕੀ ਸਮੁੰਦਰਾਂ 'ਚ ਪਾਣੀ ਆ, ਕੁਝ ਪਾਣੀ ਜਿਹੜਾ ਸਾਡਾ ਗਲੇਸ਼ੀਅਰ ਦੇ ਰੂਪ ਦੇ ਵਿੱਚ ਪਹਾੜਾਂ ਦੇ ਉੱਤੇ ਟਿਕਿਆ ਹੋਇਆ, ਜਿਹੜੇ ਜਿਸ ਤਰ੍ਹਾਂ ਦੇ ਨਾਲ ਲੰਬੇ ਸਮੇਂ ਤੋਂ ਤਾਪਮਾਨ ਵਧ ਰਿਹਾ, ਜਿਹਦੇ ਨਾਲ ਬਹੁਤ ਵੱਡਾ ਪ੍ਰਭਾਵ ਉਹ ਗਲੇਸ਼ੀਅਰ ਤੇ ਪੈ ਰਿਹਾ, ਜਿਹਦੇ ਨਾਲ ਗਲੇਸ਼ੀਅਰ ਖੁਰ ਰਿਹਾ। ਤੇ ਇਹ ਵੱਡਾ ਐਤਕੀ ਜਿਹੜਾ ਪੂਰੇ ਵਿਸ਼ਵ ਦਾ ਜਿਹੜਾ ਥੀਮ ਆ ਕਿ ਗਲੇਸ਼ੀਅਰ ਨੂੰ ਮੈਲਟ ਹੋਣ ਤੋਂ ਰੋਕਣਾ, ਪਿਘਲਣ ਤੋਂ ਰੋਕਣਾ। ਉਹ ਕਿੱਦਾਂ ਰੋਕ ਸਕਦੇ ਆ? ਉਹ ਪਾਤਸ਼ਾਹ ਬਾਣੀ 'ਚ ਫਰਮਾਨ ਕਰਦੇ ਆ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਿੱਥੇ ਵੀ ਰਹਿ ਰਹੇ ਹਾਂ, ਉੱਥੇ ਜਿਹੜਾ ਹੈ ਐਨਵਾਇਰਮੈਂਟ ਦੇ ਵਾਸਤੇ ਯੋਗਦਾਨ ਪਾਈਏ, ਵੱਧ ਤੋਂ ਵੱਧ ਦਰਖਤ ਲਾਈਏ, ਹਰਿਆ ਭਰਿਆ ਕਰੀਏ ਧਰਤੀ ਦਾ ਉਹ ਕੋਨਾ ਜਿੱਥੇ ਤੁਸੀਂ ਬੈਠੇ ਆ। ਜੇਕਰ ਸਾਰੀ ਦੁਨੀਆ ਦੇ ਵਿੱਚ ਬੈਠੇ ਲੋਕ ਆਲੇ ਦੁਆਲੇ ਦਾ ਇਸ ਤਰ੍ਹਾਂ ਖਿਆਲ ਰੱਖਣਗੇ ਤੇ ਜਿਹੜੇ ਮੈਲਟ ਹੋ ਰਹੇ ਆ ਪਰਬਤ, ਜਿਹੜੇ ਪਹਾੜ ਉੱਤੇ ਪਈ ਬਰਫ਼, ਉਹਨੂੰ ਅਸੀਂ ਸਾਰੇ ਰੋਕ ਸਕਦੇ ਹਾਂ। ਸੋ ਇਸ ਵਾਸਤੇ ਅਸੀਂ ਜਿੱਥੇ ਵੀ ਬੈਠੇ ਹਾਂ, ਹਵਾ, ਪਾਣੀ, ਧਰਤੀ ਦੀ ਸੰਭਾਲ ਕਰੀਏ, ਕਿਉਂਕਿ ਇਹ ਜ਼ਰੂਰੀ ਤੱਤ ਆ ਜਿਹੜੇ ਸਾਡੇ ਵਾਸਤੇ ਵੀ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ। ਅਸੀਂ ਵੱਧ ਤੋਂ ਵੱਧ ਦਰਖਤ ਲਾਈਏ ਤੇ ਜਿੱਥੇ ਵੀ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ ਹਾਂ, ਜਿੱਥੇ ਵੀ ਗੁਰੂ ਨੇ ਥਾਂ ਦਿੱਤੀ ਹੈ, ਉੱਥੇ ਦਾ ਆਲੇ ਦੁਆਲੇ ਦਾ ਖਿਆਲ ਰੱਖੀਏ। ਇਹ ਅੱਜ ਦੇ ਦਿਨ ਦਾ ਜਿਹੜਾ ਮਹੱਤਵ ਆ, ਜਿਹੜੀ ਚੀਜ਼ ਨੂੰ ਮਹੱਤਵ ਦੇਣ ਦੀ ਲੋੜ ਆ ਕਿ ਉਹ ਪਾਣੀ ਨੂੰ ਅਸੀਂ ਪ੍ਰਦੂਸ਼ਿਤ ਹੋਣ ਤੋਂ ਵੀ ਬਚਾਈਏ ਤੇ ਪਾਣੀ ਓਨਾ ਹੀ ਵਰਤੀਏ ਜਿੰਨੀ ਸਾਨੂੰ ਲੋੜ ਆ, ਪਾਣੀ ਦੀ ਸੰਭਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।